ਯਾਰ ਲੱਗਦਾ ਨਾ ਮੈਂ ਡੈਡੀ ਕੋਲੋਂ ਨਹੀਂ ਡਰਦਾ। ਯਾਰ ਕਾਲਾ ਕਾਲਾ ਕੁਛ ਹੈਗਾ ਹੀ ਅੱਖ 'ਚ, ਕੱਢਦਾ ਯਾਰ।
ਤੇ ਪਾ।
ਇਹ ਤੇ ਉਤਰਨਾ ਹੀ ਨਹੀਂ, ਕੀ ਹੋਇਆ ਤਾਰਾ?
ਇਹ ਨਹੀਂ ਲੈਣਾ ਹੈ ਤੇ ਗਰਮ ਪਾਣੀ ਮੁੜ ਕੇ ਲੈ ਰਿਹਾ ਇਹਦੇ ਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਅੱਜ ਤੇ ਘਰ ਦੀਆਂ ਸਫਾਈਆਂ 'ਚ ਜ਼ੋਰ ਚੱਲ ਰਿਹਾ ਬੜਾ। ਅੱਜ ਰਸੋਈ ਚਮਕਾ ਦਈਏ ਬਈ ਅਸੀਂ। ਹੁਣ ਇਹ ਚਮਕਾਈ ਸੀ ਦੀਵਾਲੀ ਤੇ। ਯਾਰ ਕਰੰਟ ਤੇ ਨਹੀਂ ਮਾਰਦਾ ਈ? ਪੁੱਛ ਲਵਾਂ। ਯਾਰ ਲੱਗਦਾ ਹੈ। ਚਲੋ ਜੀ ਵੀ ਮੈਨੂੰ ਝਟਕਾ ਲੱਗਿਆ ਮਾੜਾ ਜਿਹਾ। ਸਰਦਾਰ ਜੀ ਕਹਿੰਦੇ ਮੈਂ ਕਰਕੇ ਦਿੰਨਾ ਤੈਨੂੰ ਸਾਫ਼। ਕਿੱਡੀ ਫਿਕਰ ਕਰਦੇ ਨਹੀਂ, ਹਾਏ। ਇਹੋ ਜਿਹਾ ਬੰਦਾ ਕਿਸੇ ਨੂੰ ਨਾ ਮਿਲੇ ਜਿਹੋ ਜਿਹਾ ਮੈਨੂੰ ਮਿਲ ਗਿਆ, ਮੇਰੇ ਸੋਹਣੇ ਜਿਹੇ ਸਰਦਾਰ ਜੀ। ਹੁਣ ਮੈਂ ਇਹ ਕਿਉਂ ਕਿਹਾ ਕਿ ਕਿਸੇ ਨੂੰ ਨਾ ਮਿਲੇ? ਕਿਉਂਕਿ ਐਡਾ ਸੋਹਣਾ ਮੈਨੂੰ ਮਿਲ ਗਿਆ, ਜੇ ਸਾਰਿਆਂ ਨੂੰ ਮਿਲ ਗਿਆ ਤੇ ਘਾਟਾ ਨਹੀਂ ਪੈ ਜਾਊਗਾ? ਠੀਕ ਨਾ? ਆ ਮੈਂ ਕਰ ਦਿੰਨੀ ਆ, ਬਸ ਤੁਸੀਂ ਥੱਲੇ ਲਾਹ ਤਾ ਨਾ, ਮੈਂ ਆਪੇ ਸਾਫ਼ ਕਰ ਲਾਂ। ਫੜਾਓ ਯਾਰ, ਤੁਸੀਂ ਤੇ ਜ਼ਿਆਦਾ ਹੀ ਗਿੱਲਾ ਕਰਤਾ। ਹੁਣੇ ਨਾ ਰੱਖਣਾ ਯਾਰ, ਇਹ ਗਿੱਲਾ ਗਿੱਲਾ ਹੈ। ਇੱਕ ਵਾਰੀ ਫਰੇਮ ਨੂੰ ਸੁੱਕ ਲੈਣ ਦਿਓ। ਜ਼ਰੂਰੀ ਨਹੀਂ ਹੈ ਦਿਨ ਤਿਉਹਾਰ ਤੇ ਸਫਾਈ ਕਰਨੀ ਚਾਹੀਦੀ ਹੈ। ਦਸਾਂ ਕੁ ਦਿਨਾਂ ਬਾਅਦ, ਵੱਧ ਤੋਂ ਵੱਧ ਦਸ ਨਹੀਂ ਤੇ ਪੰਦਰਾਂ ਦਿਨਾਂ ਬਾਅਦ ਤੇ ਬੰਦੇ ਨੂੰ ਹਮੇਸ਼ਾ ਝਾੜ ਸਫਾਈ ਕਰ ਲੈਣੀ ਚਾਹੀਦੀ ਹੈ। ਹੋਰ ਝਾੜੂ ਪੋਚੇ ਵਾਲੀ ਤੇ ਡੇਲੀ ਕਰਨੀ ਚਾਹੀਦੀ ਹੈ ਬਈ। ਹੁਣ ਅਸੀਂ ਦੀਵਾਲੀ ਤੋਂ ਬਾਅਦ ਅੱਜ ਕਰ ਰਹੇ ਹਾਂ, ਕਿਉਂਕਿ ਇਹੋ ਜਿਹੀ ਚੀਜ਼ਾਂ ਬੜੀਆਂ ਖਤਰਨਾਕ, ਇਹਨਾਂ ਨੂੰ ਰੋਜ਼-ਰੋਜ਼ ਅਸੀਂ ਛੇੜ ਨਹੀਂ ਸਕਦੇ ਭਾਈ। ਫਿਰ ਵੀ ਨਾ ਗੈਸ ਬਾਹਰ ਰੱਖੀ ਹੈ, ਫਿਰ ਵੀ ਇਹਨਾਂ ਚੀਜ਼ਾਂ ਦੀ ਚਿਕਨਾਵਟ ਇੰਨੀ ਹੋਈ ਪਈ ਹੈ ਨਾ। ਹੁਣ ਇੱਥੇ ਕਿਹੜਾ ਕੋਈ ਤੜਕਾ ਤੁੜਕਾ ਲੱਗਦਾ? ਇਹਨਾਂ ਕਰਕੇ ਮੈਂ ਗੈਸ ਬਾਹਰ ਲੈ ਗਈ ਹਾਂ ਕਿ ਰੋਜ਼ ਰੋਜ਼ ਸਫਾਈ ਨਾ ਕਰਨੀ ਪਏ ਰਗੜ ਰਗੜ ਕੇ। ਹੁਣ ਇਹਦੀ ਪਲੇਟ ਅੰਦਰੋਂ ਵੀ ਗੰਦੀ ਹੈ। ਉਦੋਂ ਪੀਜ਼ਾ ਬਣਾਇਆ, ਪੀਜ਼ਾ ਬਣਿਆ ਤੇ ਉਦੋਂ ਦੀ ਪਲੇਟ ਨਹੀਂ ਅਸੀਂ ਸਾਫ਼ ਕੀਤੀ। ਕਿੱਡੇ ਆਲਸੀ ਹੈ। ਅੰਦਰੋਂ ਤਾਂ ਵੈਸੇ ਹੋਰ ਸਾਫ਼ ਹੈ, ਬਸ ਪਲੇਟ ਗੰਦੀ ਗਈ ਹੈ। ਬੱਚੇ ਆ ਗਏ ਜੀ ਸਕੂਲੋਂ। ਸਕੂਲੋਂ ਆ ਕੇ ਡਰੈਸ ਵਗੈਰਾ ਚੇਂਜ ਕਰ ਲਈ ਹੈ ਤੇ ਉਧਰ ਵੇਖ ਲਓ ਜੀ ਕਿਵੇਂ ਪੈ ਰਹੀਆਂ ਲੜਾਈਆਂ। ਆਂਦੇ ਸਾਰ ਲੜਾਈ ਪਤਾ ਕਾਹਦੀ ਹੈ? ਫੋਨ ਦੀ। ਇੱਕ ਦੂਜੇ ਨਾਲ ਫੋਨ ਪਿੱਛੇ ਲੜਦੇ ਪਏ। ਵੀਰੂ ਦੇ ਦੇ ਪੁੱਤ ਇੱਕ ਵਾਰੀ ਸੋਨੇ। ਓਏ ਵੀਰ, ਵੀਰ, ਵੀਰ ਫੋਨ ਦੇ ਦੇ ਪੁੱਤ, ਪਿਆਰ ਨਾਲ ਦੇ ਦੇ, ਨਹੀਂ ਤੇ ਦੂਜੇ ਤਰੀਕੇ ਨਾਲ ਮੈਂ ਲੈ ਕੇ ਦਊਂਗੀ। ਕਿੱਡੇ ਟੀਟ ਜਵਾਕ। ਏਕਮ ਦੇ ਦੇ ਪੁੱਤ, ਦੇ ਦੇ, ਤੂੰ ਛੋਟੀ ਹੈ ਨਾ, ਦੇ ਦੇ।
ਓਏ ਕੁੜੀ ਡਿੱਗ ਪਈ। ਸਰਦਾਰ ਜੀ ਆਣਾ ਯਾਰ, ਵੀਰ ਕੁਝ ਜ਼ਿਆਦਾ ਮੱਛਰਦਾ ਹੈ। ਆਣਾ ਯਾਰ, ਛੇਤੀ ਆਓ। ਹੁਣ ਹੁਣ ਕਿਵੇਂ ਟੇਕ ਕੇ ਬਹਿ ਗਿਆ? ਪਤਾ ਹੈ ਨਾ ਫਿਰ ਤੇਰੇ ਡੈਡੀ ਦਾ ਕਿ ਛੇਤੀ ਬਹਿ ਗਿਆ ਈ। ਆ ਆ ਜਾਓ ਯਾਰ, ਆ ਜਾਓ।
ਨਹੀਂ ਆਇਆ ਜਾਈ।
ਕਹਿੰਦਾ ਮੈਂ ਡੈਡੀ ਕੋਲੋਂ ਨਹੀਂ ਡਰਦਾ। ਚਪੇੜ ਇੱਕ ਪੈ ਗਈ ਨਾ ਡੈਡੀ ਦੀ, ਹਿੱਲੇਗਾ ਨਹੀਂ।
ਫਿਰ ਸੁੱਤ ਨਹੀਂ ਹੋਣੀ ਪੰਜ ਛੇ ਦਿਨ।
ਹਾਂ ਏਕਮ, ਗੱਲ ਸੁਣ, ਗੋਭੀ ਦਾ ਪਰਾਂਠਾ ਖਾਣਾ? ਹਾਏ, ਮੈਂ ਤੇ ਸੋਚਿਆ ਖੁਸ਼ ਹੋ ਜਾਏਗੀ ਗੋਭੀ ਦੇ ਪਰਾਂਠੇ ਦੇ ਨਾਮ ਤੇ। ਫਿਰ ਸਾਰੇ ਕਹਿੰਦੇ ਹੋ ਕਿ ਬੱਚਿਆਂ ਨੂੰ ਮੈਗੀ ਪਾਸਤਾ ਨਾ ਖਵਾਓ, ਤੇ ਹੁਣ ਮੈਂ ਆਲੂ ਗੋਭੀ ਦਾ ਪਰਾਂਠਾ ਦੇਣ ਨੂੰ ਤਿਆਰ ਹੈ, ਬਟ ਬੱਚੇ ਕਹਿ ਰਹੇ ਨਹੀਂ। ਹੋਰ ਕੀ ਖਾਣਾ? ਛਿੱਤਰ ਖਾਣਾ ਪਾਸਤੇ ਦੀ ਜਗ੍ਹਾ? ਯਾਰ ਫਿਰ ਕੀ ਫਾਇਦਾ ਆਇਆ?
ਛੱਡ ਖੜਾ, ਦਫਾ ਕਰ।
ਕਰ ਦੋ, ਮੈਂ ਗੈਸ ਬੰਦ ਕਰ ਦਾਂ। ਭੁੱਖ ਭੁੱਖੇ ਰਹੋ। ਮੈਂ ਐਵੇਂ ਤਵਾ ਰੱਖੀ ਫਿਰਦੀ ਆ। ਮੈਂ ਚਲ ਸਕੂਲੋਂ ਆਏ ਤੇ ਪਰਾਂਠਾ ਖਾਣਗੇ। ਆ ਵੇਖ ਲੋ, ਨਹੀਂ ਖਾਣਾ। ਹੁਣ ਕਮੈਂਟ ਕਰਕੇ ਨਾ ਕਿਹਾ ਜੇ ਕਿ ਮੈਗੀ ਤੇ ਪਾਸਤਾ ਨਾ ਖਵਾਇਆ ਕਰੋ, ਕਿਉਂਕਿ ਬੱਚੇ ਚੱਜ ਦੀ ਚੀਜ਼ਾਂ ਖਾ ਕੇ ਹੀ ਨਹੀਂ ਖੁਸ਼ ਹੋਏ। ਅੱਜ ਮੇਰੀ ਮੱਖੀ ਫੇਰ ਮੰਡਰਾ ਰਹੀ ਹੈ ਮੇਰੇ ਮਗਰ ਮਗਰ। ਆਏ ਛੱਡਦਾ। ਹਾਂ, ਡਿਸਾਈਡ ਹੈ, ਨਹੀਂ ਖਾਣਾ, ਨਹੀਂ ਖਾਣਾ।
ਚਾਹ ਬਣਾ ਕੇ ਦੇ, ਦਫਾ ਕਰ।
ਦਫਾ ਕਰ ਦਫਾ।
ਮੇਰਾ ਫਰੈਂਚ ਫਰੈਂਚ ਫਰਾਈ।
ਵੀਰੇ, ਤੂੰ ਕੀ ਖਾਣਾ ਪੁੱਤ? ਓ ਭਰਾਵਾ, ਤੁਸੀਂ ਤੇ ਚੀਜ਼ਾਂ ਐਵੇਂ ਦੀਆਂ ਮੰਗਦੇ ਹੋ ਜਿਵੇਂ ਮਾਂ ਨੇ ਹੋਟਲ ਖੋਲਿਆ ਇੱਥੇ ਡੋਮੀਨੋਜ਼ ਵਗੈਰਾ, ਹੈ ਨਾ?
ਮੰਮੀ ਨੇ ਹੋਟਲ ਖੋਲਿਆ ਬਲਕਿ।
ਇੱਕ ਨੂੰ ਪਾਸਤਾ ਚਾਹੀਦਾ ਤੇ ਇੱਕ ਨੂੰ ਫਰੈਂਚ ਫਰਾਈ ਚਾਹੀਦੀ ਹੈ।
ਲੈ ਵੀਰੂ।
ਪੁੱਤ, ਕਦੀ ਮਾਂ ਦੀ ਚੱਜ ਦੀ ਚੀਜ਼ ਵੀ ਕੋਈ ਖਾ ਲਿਆ ਕਰੋ, ਮਾਂ ਦੀ ਬਣਾਈ।
ਦਾਲ ਖਾਧੀ ਸੀ ਰਾਤੀ।
ਦਾਲ ਖਾਧੀ ਤੇ ਮਤਲਬ ਇੱਕ ਦਿਨ ਖਾ ਲਈ, ਤੇ ਹੁਣ ਤੁਸੀਂ ਫਾਸਟ ਫੂਡ ਖਾਓਗੇ?
Yes mom.
ਵੀਰ, ਤੂੰ ਨਮਕ ਵਾਲਾ ਪਰਾਂਠਾ ਖਾਏਗਾ?
No mom.
ਮਾਂ ਦਾ ਪਿਆਰ ਨਾਲ ਸਮਝਾਇਆ ਵੀ ਸਮਝ ਨਹੀਂ ਖਾ ਲਿਆ ਜੀ। ਚਲੋ ਤੁਸੀਂ ਬੈਠੋ। ਤੇ ਮੇਰੀ ਨਿੱਕੀ ਜਿਹੀ ਧੀ ਨੇ ਦੁੱਧੂ ਆਪਦਾ ਤਿਆਰ ਕਰਵਾ ਲਿਆ, ਇਹਨੇ ਦੁੱਧ ਪੀਣਾ ਹੀ ਬਸ, ਸਕੂਲੋਂ ਆ ਕੇ ਦਾ ਰੋਜ਼ ਦਾ ਕੰਮ ਹੈ।
ਮਮਾ, ਦੁਬਾਰਾ
ਲੇਕਿਨ ਮੇਰੀ ਛੋਟੀ ਬੇਟੀ ਸਭ ਤੋਂ ਜ਼ਿਆਦਾ ਸਿਆਣੀ ਹੈ, ਲੰਚ ਫਿਨਿਸ਼ ਕਰਕੇ ਆਂਦੀ ਹੈ, ਘਰੇ ਆ ਕੇ ਦੁੱਧੂ ਜ਼ਰੂਰ ਪੀਂਦੀ ਹੈ। ਸਿਆਣੀ ਹੈ ਮੇਰੀ ਗੋਲ ਜੀ।
ਆ ਪਾਣੀ ਯਾਰ ਮੜਾ ਆ ਦਾਰੂ ਪਾਣੀ ਯਾਰ।
ਪੁੱਛੋ, ਦੁਬਾਰਾ ਪੁੱਛੋ। ਮੈਂ ਬਣੇ।
ਦੁਬਾਰਾ ਪੁੱਛਾਂ? ਵੀਰ ਪੁੱਤ, ਨਮਕ ਦਾ ਪਰਾਂਠਾ ਖਾਏਗਾ?
ਹਾਂ, ਖਾਊਂਗਾ।
ਖਾਏਗਾ ਸੱਚੀ ਨਾ?
ਸੁਪਨੇ ਚ ਖਾਊਂਗਾ।
ਸੁਪਨੇ ਚ ਖਾਏਗਾ। ਇਹਨਾਂ ਨੇ ਛਿੱਤਰ ਖਾਣੇ ਬੱਚਿਆਂ ਨੇ।
ਆ ਪਾਣੀ ਯਾਰ ਮੜਾ ਦਾਰੂ।
ਹਾਏ, ਮੇਰੇ ਸਰਦਾਰ ਜੀ ਨੂੰ ਕੀ ਹੋ ਗਿਆ? ਅੱਖ 'ਚ ਕਾਲਾ ਕਾਲਾ ਕੁਛ ਹੈਗਾ ਈ ਹੈ।
ਤੁਹਾਡੀ ਅੱਖ 'ਚ ਕੁਛ ਹੈਗਾ ਯਾਰ? ਕਾਲਾ ਕਾਲਾ ਕੁਛ ਹੈਗਾ ਹੀ ਅੱਖ 'ਚ, ਕੱਢ ਦਾ।
ਇਹ ਪਾ।
ਕਾਲਾ ਕਾਲਾ ਜਿਹੜਾ ਹੈਗਾ ਅੱਖ 'ਚ।
ਆਹ ਨਿਕਲ। ਓਏ ਓਏ ਕਰ ਕਰ।
ਚਲੋ
ਮੰਮਾ।
ਲਓ ਜੀ,
ਇੱਧਰ ਪਾ ਦੇ।
ਸਰਦਾਰ ਜੀ ਗਏ ਹੋਏ ਸੀ ਕਿਤੇ ਤੇ ਟਰਾਲੀ ਜਾਂਦੀ ਪਈ ਸੀ ਸੁਆਹ ਦੀ ਤੇ ਅੱਖ 'ਚ ਪੈ ਗਈ ਮਾੜੀ ਜੀ, ਤੇ ਇਹਦਾ ਡ੍ਰੌਪਰ ਪਵਾਇਆ। ਬੱਚਿਓ, ਸੱਚੀ ਸੱਚੀ ਦੱਸ ਦੋ, ਮੇਰਾ ਤਵਾ ਤਵਾ ਗਰਮ ਹੈ ਹੁਣੇ ਤੇ ਮੈਂ ਬਾਰ-ਬਾਰ ਨਹੀਂ ਰੱਖੂੰਗੀ ਯਾਰ।
ਔਰ ਹੋਰ ਕੁਝ ਬਣਾ ਦੇ ਯਾਰ, ਦਫਾ ਕਰ।
ਮੈਂ ਰੋ ਰੋ ਚੀਜ਼ਾਂ ਮੈਗੀਆਂ ਮੈਗੀਆਂ ਬਣਾ ਬਣਾ ਦੇਈ ਜਾਵਾਂ ਇਹਨਾਂ ਨੂੰ।
ਮੈਗੀ ਮੂਗੀ ਕੀ ਖਾਣਾ ਦੱਸੋ ਫਿਰ।
ਬਸ।
ਪਾਸਤਾ ਨਹੀਂ ਤੋਂ ਐਸਲੇ ਬਣਨਾ ਯਾਰ, ਟਾਈਮ ਲੱਗ ਜਾਣਾ ਯਾਰ।
ਨਹੀਂ ਬਣਨਾ ਬਈ, ਨਹੀਂ ਯਾਰ।
ਰੋਟੀ ਖਾ ਲਓ, ਪਰੌਂਠੇ ਖਾ ਲਓ।
ਤਿੰਨ।
ਚਾਹ ਪੀਣੀ? ਚਾਹ ਪੀ ਲਓ ਫਿਰ, ਤੁਰੇ
ਹਾਂ।
ਨਹੀਂ, ਰਹਿਣ ਦੋ ਫਿਰ, ਰਹਿਣ ਦੋ, ਰਹਿਣ ਦੋ।
ਫਿਰੋ। ਚੱਲ ਨਿਕਲੋ, ਕੁਛ ਨਹੀਂ ਮਿਲਣਾ ਤੁਹਾਨੂੰ।
ਮੇਰਾ ਦਾਰੂ ਕਿੱਥੇ ਰੱਖਿਆ ਈ?
ਆ ਰਹੀ ਹੈ ਯਾਰ, ਮੈਂ ਤੇ ਆਪ ਗੈਸ ਕੋਲ ਰੱਖ ਕੇ ਭੁੱਲ ਗਈ ਹੈ। ਆ ਲੋ।
ਮੈਂ ਬੜੀ ਆਈ।
ਐ ਇੱਧਰ ਵੇਖੀ ਕਿਵੇਂ ਸਲਾਮਾਂ ਕਰਦੇ ਆ। ਆ ਨਿੱਕੀ ਜਿਹੀ ਧੀ ਮੇਰੀ।
ਨਹੀਂ ਆਪਾਂ ਮੈਗੀ ਖਾਣੀ।
ਵੀਰੂ, ਮੈਗੀ ਖਾਣੀ ਹੋ?
ਮੰਮਾ, ਤੁਸੀਂ ਨਾ ਵੀਡੀਓ 'ਚ ਕੁਝ ਜ਼ਿਆਦਾ ਹੀ ਬੰਦੇ ਜੇ।
ਹਾਏ, ਮੈਂ ਜ਼ਿਆਦਾ ਬੋਲਦਾ।
ਹੁਣ ਆਇਆ ਸਾਡੇ ਕੋਲ ਵੀਡੀਓ ਬੰਦ ਕਰਕੇ ਕਮਰਾ, ਮੈਂ ਜਾਊਂਗੀ ਫਿਰ ਮੈਂ।
ਸੱਚ ਕੜਵਾ ਹੀ ਹੁੰਦਾ ਏ।
ਸਾਡੇ ਕੋਲ ਵੀ ਨਾ ਹੀ ਆ। ਹਾਂ।
ਤੇ ਪੁੱਤ, ਤੁਹਾਨੂੰ ਮੈਂ ਪਰਸੋਂ ਪਾਸਤਾ ਖਵਾਇਆ ਯਾਰ, ਜੇ ਇੱਕ ਦਿਨ ਮੇਰੇ ਪਸੰਦ ਦੀ ਚੀਜ਼ ਖਾ ਲੋਗੇ।
ਨਹੀਂ ਖਵਾਇਆ, ਨਹੀਂ ਖਵਾਇਆ, ਨਹੀਂ ਖਵਾਇਆ, ਨਹੀਂ ਖਵਾਇਆ।
ਇਹਨਾਂ ਨੇ ਛਿੱਤਰ ਹੀ ਖਾਣੇ, ਕਿਉਂਕਿ ਛਿੱਤਰ ਮੈਂ ਕਈ ਦਿਨ ਹੋ ਗਏ ਤੁਹਾਨੂੰ ਨਹੀਂ ਖਵਾਏ। ਹਾਂ, ਉਹ ਖਾਣੇ ਤੁਸੀਂ।
ਨਹੀਂ ਮੰਮਾ, ਵਾਈਟ ਨਾ, ਵਾਈਟ ਸੌਸ ਪਾਸਤਾ, ਵਾਈਟ ਮਾਤੀ ਮਾਤੀ।
ਚਲੇ ਪਰ ਕੋ ਨਾ ਬਈ, ਮੇਰੇ ਤੇ ਕੰਮ ਨਹੀਂ ਹੋਣਾ। ਮੈਂ ਚੱਕ ਕੇ ਆਪਦਾ ਤਵਾ ਰਸੋਈ 'ਚ ਲੈ ਕੇ ਰੱਖਣ ਚੱਲੀ ਹੈ।
ਇਹ ਨਹੀਂ ਨਹੀਂ, ਚਲੋ ਗੋਭੀ ਦੇ ਦੇ ਦੋ।
ਕੀ ਕਿਹਾ? ਦੁਬਾਰਾ ਦੁਬਾਰਾ ਕਹੀਂ। ਗੋਭੀ ਦਾ ਪਰਾਠਾ ਮੰਗ ਲਿਆ ਹੁਣ, ਹੁਣ ਆਈ ਨਾ ਟਿਕਾਣੇ ਨੇ। ਇੱਕ ਬਣਾ ਦਿੰਨੀ ਹੈ, ਛੋਟੇ ਛੋਟੇ ਦੋ ਬਣਾ ਦਿੰਨੀ ਹੈ, ਠੀਕ ਹੈ? ਚੱਲ ਹੁਣ ਮੰਨ ਗਈ।
ਸਵੇਰੇ ਸਾਨੂੰ ਚਾਹੀਦਾ ਹੈ, ਸਾਨੂੰ ਮੈਨੂੰ ਮੇਰਾ ਮੈਨੂੰ ਮੈਂ- ਮੈਨੂੰ ਨਹੀਂ ਪਤਾ, ਮੈਨੂੰ ਸਵੇਰੇ ਵਾਈਟ ਸੌਸ ਪਾਸਤਾ ਚਾਹੀਦਾ, ਮੈਨੂੰ ਨਹੀਂ ਪਤਾ।
ਕੀ ਜਾ ਵਾਈਟ ਸੌਸ ਪਾਸਤਾ ਸਵੇਰੇ ਟਿਫਿਨ 'ਚ, ਫਿਰ ਘਰੇ ਆ ਕੇ।
ਮੈਨੂੰ ਚਾਹੀਦਾ, ਮੈਨੂੰ ਨਹੀਂ ਪਤਾ। ਹਾਂ ਨਾ ਕਰਿਆ ਕੇ ਚਾਹੀਦਾ ਮੈਨੂੰ।
ਕਮੈਂਟ ਕਰਕੇ ਦੱਸਣਾ ਬਈ ਮੈਂ ਸਵੇਰੇ ਬੱਚਿਆਂ ਨੂੰ ਸਕੂਲੋਂ ਆ ਕੇ ਵਾਈਟ ਸੌਸ ਪਾਸਤਾ ਬਣਾ ਕੇ ਦਵਾਂ ਕਿ ਨਾ ਦਵਾਂ, ਕਿਉਂਕਿ ਹੁਣ ਇਹ ਆਲੂ, ਸੌਰੀ, ਗੋਭੀ ਦਾ ਪਰਾਠਾ ਖਾਣ ਨੂੰ ਤਿਆਰ ਹੋ ਗਈ ਹੈ।
ਕਮੈਂਟ ਜੋ ਮਰਜ਼ੀ ਬਣਾ ਕੇ ਨਹੀਂ ਤਾਂ ਵੀ ਛੱਡਾਂਗਾ।
ਓਏ, ਕਮੈਂਟ 'ਚ ਤੁਸੀਂ ਜੋ ਮਰਜ਼ੀ ਕਹੋ, ਫਿਰ ਵੀ ਅਸੀਂ ਖਾਣਾ ਹੀ ਖਾਣਾ ਹੈ। ਚੱਲ ਠੀਕ ਹੈ, ਫਾਈਨਲ ਨਹੀਂ ਹੈ ਮੇਰਾ ਡਿਸੀਜਨ, ਬਟ
ਆ ਨਹੀਂ ਕਰਨਾ, ਗਲਤ ਗੱਲ ਏ।
ਸ਼ਾਇਦ ਅਗਰ ਉਹਦੀ ਜਗ੍ਹਾ ਕੁਝ ਹੋਰ ਸੈਂਡਵਿਚ ਬਣਾ ਦਾਂ, ਬ੍ਰੈਡ ਵਾਲਾ ਪਾਸਤਾ ਦੀ ਜਗ੍ਹਾ।
ਸਵੀਟ ਕੋਰਨ ਵਿੱਚ ਹੋਣੇ ਚਾਹੀਦੇ ਫਿਰ ਸੈਂਡਵਿਚ ਦੇ ਵਿੱਚ ਸਵੀਟ ਕੋਰਨ ਹੋਣੇ
ਚੱਲ ਠੀਕ ਹੈ, ਸਵੀਟ ਕੋਰਨ ਵਾਲਾ ਸੈਂਡਵਿਚ ਬਣਾ ਕੇ ਦੇ ਦੂੰਗੀ ਸਵੇਰੇ, ਕਿਉਂਕਿ ਉਹਦੇ ਵਿੱਚ ਸਾਰੀ ਵੈਜਸ ਤੇ ਹੋਣਗੀਆਂ ਨਾ ਕਮ ਸੇ ਕਮ ਸਾਰੀਆਂ।
ਨਾਲ ਮਿਓਨੀ।
ਪਾਸਤਾ ਪੁੱਤ ਮੈਦਾ ਹੀ ਹੁੰਦਾ ਹੈ, ਮੈਦਾ
ਮੇਰੇ ਕਰੀਬ ਸ਼ਾਂਤ ਰਹਿੰਦਾ।
ਨਾ ਖਾਇਆ ਕਰੋ ਇੰਨਾ, ਫਿਰ ਪੇਟ ਦਰਦ ਹੋਏਗਾ। ਚਲੋ ਬਈ ਨੈਮੂ, ਲੋ ਪੀਓ। ਰਹਿਮ ਨੂੰ ਇੱਕ ਗੰਦੀ ਆਦਤ ਜ਼ਰੂਰ ਹੈ, ਦੁੱਧ ਪੀਂਦੇ ਟਾਈਮ ਮੰਮੀ ਨੂੰ ਫੋਨ ਫੜਾ ਦੇਣਾ ਕਿ ਵੀਡੀਓ ਚਲਾ ਕੇ ਤੁਸੀਂ ਵਿਖਾਓ ਤੇ ਮੈਂ ਦੁੱਧ ਵੀ ਪੀ ਜਾਵਾਂ। ਹਾਂ,
ਟੁੱਟ ਗਿਆ ਉਹ ਗਲਤੀ ਨਾਲ, ਗਲਤੀ ਨਾਲ ਟੁੱਟਿਆ ਸੱਚੀ।
ਯਾਰ
ਮੈਂ ਪੱਕ ਜਾਣ ਕੇ ਨਹੀਂ ਤੋੜਿਆ, ਮੈਂ ਜਾਣ ਕੇ ਨਹੀਂ ਤੋੜਿਆ,
ਯਾਰ ਮੈਂ ਹੁਣੇ ਪਰਸੋਂ ਰੈ ਵੀਰ ਨੂੰ ਨਿਊ ਕ੍ਰਿਓਨਸ ਲਿਆ ਕੇ ਦਿੱਤੇ ਤੇ ਰੈਮ ਏਕਮ ਨੇ ਤੋੜਤਾ ਇੱਕ। ਹੁਣ ਵੀਰ ਰੋਂਦਾ ਪਿਆ ਈ। ਚੱਲ ਚੁੱਪ ਕਰ ਹੁਣ, ਚੁੱਪ ਕਰ।
ਗਲਤੀ ਨਾਲ ਟੁੱਟਿਆ, ਸੌਣ ਲੱਗੇ, ਸੱਚੀ ਸੱਚੀ ਸੌਣ ਲੱਗੇ, ਮੈਂ ਗਲਤੀ ਨਾਲ ਟੁੱਟਿਆ।
ਮਾਰਨਾ ਏ ਤੈਨੂੰ ਮੈਂ। ਕੀ ਕਰਦੀ ਪਈ ਸੀ?
ਗਲਤੀ ਨਾਲ ਨਹੀਂ ਟੁੱਟਿਆ ਨਹੀਂ, ਐ ਫੜਿਆ ਸੀਗਾ ਕਿਉਂ ਉਂਗਲ।
ਤੂੰ ਹੁਣ ਕਿਉਂ ਫੜਿਆ ਨਿਆਣੇ ਨੂੰ? ਰਵਾਂਦੀ ਏਕਮ ਨਾ ਵੈਸੇ ਰਵਾਂਦੀ ਬੜਾ ਹੈ ਵੀਰ ਨੂੰ, ਬੜਾ ਹੀ ਰਵਾਂਦੀ ਹੈ। ਹੁਣ ਤਰੀਕੇ ਨਾਲ ਯਾਰ ਉਹਦੇ ਨਵਾਂ ਕ੍ਰਿਓਨ ਤੋੜਤਾ ਇਹਨੇ।
ਹੋਇਆ ਕੀ ਆ? ਚੱਲ ਮੈਂ ਤੇਰੇ ਨਵਾਂ ਲਿਆ, ਚੁੱਪ ਕਰ ਜਾ। ਸਿਰ ਡੱਬੀ ਲਿਆ ਦੂੰ, ਮੈਂ ਜਾਣਾ ਫਿਰ।
ਚਲ ਆ ਮੈਨੂੰ ਦੇ ਦੇ, ਮੈਨੂੰ ਦੇ ਦੇ।
ਚੱਲ ਚੁੱਪ ਕਰ ਮੇਰੇ ਪੁੱਤ। ਚੱਲ ਦੇ ਦੇ ਇਹਨੂੰ, ਦੇ ਦੇ।
ਚਲੋ ਬੈਗ ਪਾਸੇ ਹੋ। ਤੂੰ ਵੀ ਖਲਾਰਾ ਪਾ ਕੇ ਬਹਿ ਜੰਨੀ ਆਉਂਦੇ ਸਾਰੀ।
ਚੱਲ ਚੁੱਪ ਕਰ ਜਾ ਮੇਰੇ ਪੁੱਤ, ਨਵੀਂ ਡੱਬੀ ਲਿਆ ਕੇ ਦਊਂਗੀ। ਪਾਪਾ, ਗੱਲ ਸੁਣੋ ਰੇਮ ਦੀ।
ਤੁਹਾਨੂੰ ਵੀ ਲਿਆ ਦਾਂਗੇ, ਤੁਹਾਨੂੰ ਵੀ ਲਿਆ ਕੇ ਦੇਵਾਂਗੇ।
ਕੀ ਲੈਣਾ? ਸਾਡੇ ਵੀ ਟੁੱਟ ਗਏ। ਤੁਹਾਨੂੰ ਹੁਣ ਪੈਨਸਿਲ ਕਲਰ ਲਿਆ ਕੇ ਦੇਣੇ, ਕ੍ਰਿਓਨ ਨਹੀਂ ਲਿਆ ਕੇ ਦੇਣੇ। ਕ੍ਰਿਓਨ ਐਵੇਂ ਰੱਖੋ।
ਇਹ ਕਹਿੰਦੀ ਕੱਲ ਦੀ ਨੀਤ ਬੜੀ ਮਾੜੀ ਹੋਈ ਪਈ, ਤੋੜ ਕੇ ਜਾਣ ਕੇ ਤੋੜਿਆ ਇਹਨੇ।
ਉਹ ਤੇ ਟੁੱਟ ਜਾਂਦੇ ਹੁੰਦੇ, ਪੈਨਸਿਲ ਨਹੀਂ ਟੁੱਟਦੇ।
ਮੇਰੇ ਕੌਣ ਰੋਕ ਜਾਂਦੇ ਆ?
ਤੁਹਾਡੇ ਵੀ ਟੁੱਟ ਜਾਂਦੇ ਆ। ਤੁਹਾਨੂੰ ਵੀ ਨਿਊ ਲਿਆ ਕੇ ਦੇਵਾਂਗੇ, ਠੀਕ ਹੈ? ਚਲੋ ਦੁੱਧ ਦੁੱਧ ਪੀ ਲਓ ਲੰਮੇ ਪੈ ਕੇ।
ਇਹਦੇ ਚਪੇੜਾਂ ਪੈਣੀਆਂ ਪੁੱਤ, ਵੇਖ ਤੂੰ।
ਚੱਲ ਚੁੱਪ। ਓਏ ਓਏ, ਲੜ ਪਏ।
ਬਸ ਬਸ ਬਸ, ਸਿਰ ਲਿਆ ਦੂੰ ਮੈਂ ਨਵਾਂ, ਜਾਣਾ ਮੈਂ ਸਿਰ।
ਇੱਕ ਤੂੰ ਤੂੰ ਛੋਟੀ ਹੈ। ਹਾਏ ਸਰਦਾਰ ਜੀ, ਇੱਧਰ ਵੇਖੋ।
ਇਹ ਲੋ ਵੀਰੂ, ਫੜ ਵੀਰੂ, ਚੱਲ।
ਤੂੰ ਬਾਣੀਏ, ਸ਼ਰਮ ਨਹੀਂ ਆਉਂਦੀ ਤੈਨੂੰ?
ਗੰਦਾ ਮੂੰਹ ਵਾਲੀ
ਹਾਂ, ਤੁਹਾਡੀ ਮੈਡਮਾਂ ਵੀਡੀਓ ਵੇਖ ਰਹੀ ਹੈ ਤੇ ਤੁਹਾਡੀ ਲੈਂਗੁਏਜ ਨੂੰ ਚੰਗੀ ਤਰ੍ਹਾਂ ਸੁਧਾਰਨਗੇ ਜਦੋਂ ਸਕੂਲੇ ਗਏ, ਹੈਨਾ?
ਵੀਰ ਦੀ ਖਾ ਖਾ ਕੇ ਵੀਰ ਨੇ ਮੇਰੇ ਗੁੱਤ ਖਿੱਚੀ ਪਹਿਲਾਂ।
ਹਾਂਜੀ ਹਾਂ, ਲਓ ਮੈਂ ਫੜਦੀ, ਪਹਿਲੇ ਦੁੱਧ ਫੜੋ, ਦੁੱਧ ਫੜੋ।
ਓਏ ਹੋਏ,
ਤੇਰੀ ਮੈਂ ਉਹਨੂੰ ਤਾਂ ਮੈਂ ਦੱਸੂੰਗੀ, ਆਦੀ ਸਹੇਲੀਆਂ ਦੀ ਸ- ਸਮਾਨ ਚੁੱਕ ਕੇ ਲੈ ਆਉਂਦੀ ਏ, ਦੱਸੂੰਗੀ ਉਹਦੀ ਨੂੰ, ਭੈਣ ਨੂੰ ਵੀ ਕਹਿ ਦੱਸੂੰਗੀ।
ਉਹ ਚੁੱਕ ਕੇ ਨਹੀਂ ਲਿਆਂਦਾ, ਉਹਦੇ ਫਰੈਂਡ ਜ਼ਬਰਦਸਤੀ ਦੇ ਰਹੀ ਉਹਨੂੰ।
ਕੋਈ ਨਹੀਂ, ਕੋਈ ਨਹੀਂ, ਪੰਪ ਦਾ ਕੋਈ ਨੀ, ਕੋਈ ਨਹੀਂ, ਉਹਦੀ ਭੈਣ ਨੂੰ ਮੈਂ ਪੰਪ ਤੇ ਲਾਉਂਗੀ, ਮੈਨੂੰ ਪਤਾ ਥਰਡ ਕਲਾਸ ਤੇ।
ਤੇ ਕੋਈ ਨਹੀਂ, ਮੈਂ ਮੈਡਮ ਨਾਲ ਗੱਲ ਕਰ ਲੈਂਦੀ ਆ। ਤੇ ਕੋਈ ਨਹੀਂ, ਅਸੀਂ ਵੀ ਕਹਿ ਦਾਂਗੇ।
ਆ ਡਰਦੇ ਦੀ ਭੈਣ ਤੋਂ।
ਹਾਂ, ਸਾਡੇ ਕੋਲ ਕਿਹੜਾ ਚੀਜ਼ਾਂ ਨਹੀਂ ਹੈਗੀਆਂ, ਅਸੀਂ ਘਰੋਂ ਲੈ ਕੇ ਦੇ ਕੇ ਆਨੇ ਆ।
ਚੱਲ ਵੀਰੂ, ਰੱਖ ਕਿੱਥੇ ਹੈਗਾ ਵੀਡੀਓ।
ਸ਼ਟ ਅਪ।
ਮੰਮੀ ਆਲੇ ਕੁੱਤੀ ਕਹਿੰਦੀ ਜੇ, ਉਹ ਲੈ ਕੁੱਤੀ ਕੁੱਤੀ ਕਰ ਲੱਗੀ ਹੋਈ
ਯਾਰ ਮੇਰਾ ਫੋਨ ਹੈਂਗ ਹੋ ਗਿਆ,
ਕੀ ਹੋ ਗਿਆ?
ਜੇ,
ਚੱਲ ਹੀ ਨਹੀਂ ਰਿਹਾ, ਹੈਂਗ ਹੋ ਗਿਆ ਫੋਨ।
ਉਹ ਕੁੱਤੀ ਕੁੱਤੀ ਲੱਗੀ ਹੋਈ ਮੈਨੂੰ।
ਤੂੰ ਸੁਧਾਰ ਲੈ ਉਹਦੀ ਲੈਂਗੁਏਜ।
ਓਏ ਮੈਨੂੰ ਕਹਿੰਦੀ ਵੀ ਕੁੱਤੀ।
ਤੂੰ ਬੋਲ, ਫਿਰ ਉਹ ਬੋਲੀ, ਮੈਂ ਚਪੇੜ ਧਰਨੀ ਇੱਕ।
ਉਹਨੇ ਕਿਹਾ,
ਵੀਰੂ,
ਮੈਂ ਨਹੀਂ ਗਿਆ ਐਵੇਂ ਬਸ।
ਆ ਜਾ ਰੈਮੋ, ਇੱਥੇ ਆ।
ਤੁਸੀਂ ਕੱਲ ਦੋਵੇਂ ਜਣੇ ਚੱਲੋ ਸਕੂਲੇ।
ਰੈਮੋ, ਇੱਥੇ ਆ।
ਸਕੂਲੇ ਇਹ ਕੋ ਸਿੱਖਦੇ ਹੋ?
ਏ ਮਾਮਾ।
ਯਾਰ ਕੱਟ ਕੇ ਕਰ ਦੇ ਯਾਰ, ਬਣਾ ਬਣੂ।
ਹਾਂ, ਆ ਵੇ ਲੱਗਾ।
ਫੋਨ ਫੜੋ, ਇਹਨੇ ਦੁੱਧ ਪੀਂਦੇ ਪੀਂਦੇ ਫੋਨ ਵੇਖਣਾ ਹੈ।
ਚੱਲ ਇੱਥੇ ਆਪ ਖਾਵਾਂ।
ਚਲੋ ਵੀ ਮੈਂ ਤੇ ਪਰਾਂਠਾ ਬਣਾਉਣ ਚੱਲੀ, ਇੰਨਾ ਤਾਂ ਨਹੀਂ ਮੁੱਕਣਾ। ਚੱਲ ਮੈਂ ਬਣਾ ਕੇ ਦੇ ਰਹੀ, ਹੁਣ ਖਾ ਲਵੀਂ। ਇੱਕ ਤਰਫ ਵੀ ਮੈਂ ਰੱਖੀ ਹੋਈ ਹੈ ਦੁੱਧ 'ਚ ਪੱਤੀ ਪਾ ਕੇ ਚਾਹ ਬਣਾ ਕੇ ਦੇਵਾਂ ਬੱਚਿਆਂ ਨੂੰ, ਨਾਲ ਸੌਂਫ ਸੂਫ ਪਾ ਕੇ। ਠੀਕ ਹੈ ਜੀ, ਪੀਣੀ ਹੈ ਨਾ ਏਕਮ? ਇੱਕ ਲਾਚੀ ਪਾਤੀ ਹੈ ਤੇ ਇੱਕ ਤਰਫ ਬਣ ਰਿਹਾ ਜੀ ਗੋਭੀ ਦੇ ਪਰਾਂਠੇ। ਦੋ ਬਣਾ ਦਾਂ?
ਹੂੰ।
ਖਾਏਂਗੇ ਨਾ, ਸਵਾਦ ਲੱਗਣਗੇ। ਪਹਿਲੇ ਮਨਾ ਕਰ ਦਿਆ ਕਰੋ ਕਿਸੇ ਚੀਜ਼ ਨੂੰ। ਗੈਸ ਵੀ ਘੱਟ ਨਹੀਂ ਹੁੰਦੀ ਹੈ ਬਾਈ।
ਆ ਕੀ ਕਰਦੀ ਆ? ਹੋ ਗਿਆ ਕੰਮ, ਹੋ ਗਿਆ।
ਬਚ ਗਈ, ਬਚ ਗਈ, ਬਚ ਗਈ, ਬਚ ਗਈ।
ਬਚ ਗਈ ਨਹੀਂ, ਹੋ ਗਿਆ ਕੰਮ।
ਲੋ ਜੀ, ਗੋਭੀ ਦਾ ਪਰਾਂਠਾ ਤੇ ਤਿਆਰ ਹੈ।
ਮਮਾ, ਦੁੱਧ ਨਹੀਂ ਪੀਣਾ।
ਦੁੱਧ ਨਹੀਂ ਪੀਣਾ? ਕਿਉਂ?
ਖਾਲੀ।
ਐ ਪੀਣੇ ਚ ਖਾਤਾ ਝੂਟਿਆ, ਪੀ ਤੇ ਲਿਆ। ਸੋਹਣਾ ਹੈ ਮੇਰਾ ਪੁੱਤ, ਮੇਰਾ ਰਹਿਮ ਪੁੱਤ ਸਿਆਣਾ ਹੈ। ਆ ਦੀਦੀ ਤੇ ਵੀ ਆ ਤੇ ਬਾਲੇ ਗੰਦੇ ਆ।
ਵੀਆ ਤਾਂ ਖਾਸ ਕਰਕੇ।
ਹਾਂ, ਕੀ ਸੀ? ਕੌਣ ਵੀਰੂ ਰੋਂਦਾ?
ਮੂੰਹ ਬਣਾਇਆ ਹੋਇਆ।
ਕੋਈ ਨਹੀਂ, ਮੈਂ ਸੈੱਟ ਕਰ ਦਿੰਨੀ ਇਹਦੇ ਮੂੰਹ ਨੂੰ। ਲੋ ਜੀ, ਏਕਮ ਫੜ, ਘਿਓ ਲਾ ਦਾਂ?
ਐ ਸਾੜੇ ਨਹੀਂ, ਥੋੜਾ ਜਿਹਾ, ਥੋੜਾ ਅਸਲੋ ਥੋੜਾ।
ਨਹੀਂ ਲਾਣਾ? ਘਿਓ ਖਾਣ ਤੋਂ ਤੁਸੀਂ ਡਰਦੇ ਹੋ।
ਬਸ ਥੋੜਾ ਕਿਹਾ ਸੀ, ਕੁਝ ਜ਼ਿਆਦਾ ਨਹੀਂ ਹੋ ਗਿਆ?
ਤੇ ਲੱਗਿਆ ਹੀ ਨਹੀਂ। ਹਾਂਜੀ ਬਈ, ਸਾਰਿਆਂ ਨੇ ਆਪਦੀ ਚਾਹ ਪਾਣੀ ਪੀ ਲਿਆ ਜੀ। ਏਕਮ ਨੇ ਅਖੀਰ ਚ ਗੋਭੀ ਦਾ ਪਰਾਂਠਾ ਵੀ ਖਾ ਲਿਆ, ਚਾਹ ਵੀ ਪੀ ਲਈ ਤੇ ਵੀਰ ਨੇ ਚਾਹ ਹੁਣ ਮੰਗੀ, ਹੁਣ ਦੁਬਾਰਾ ਇਹਦੇ ਵਾਸਤੇ ਚਾਹ ਬਣਾਈ ਹੈ ਸਾਹਿਬ ਜੀ ਵਾਸਤੇ, ਵੀਰ ਵਾਸਤੇ। ਵੀਰ, ਠੰਡੀ ਹੁੰਦੀ ਹੈ, ਫੇਰ ਦਿੰਨੀ ਹੈ। ਨੈਮੂ, ਤੁਸੀਂ ਹੁਣੇ ਦੁੱਧ ਪੀਤਾ ਸੀ ਨਾ, ਹੈਨਾ? ਤੇ ਤੁਸੀਂ ਆ ਕੀ ਖਾ ਰਹੇ ਹੋ?
ਚੀਜ਼ ਖਾ ਰਹੀ ਹੂੰ।
ਇਹ ਚੀਜ਼ ਨਹੀਂ ਖਾ ਰਹੇ ਤੁਸੀਂ, ਗੰਦ ਪਿਲ ਖਾ ਰਹੇ ਹੋ।
ਚੀਜ਼ ਹੈ।
ਇਹ ਚੀਜ਼ ਹੈ?
ਹਾਂ।
ਆ ਗੰਦ ਪਿਲ ਹੁੰਦਾ ਹੈ।
ਗੰਦੀਆਂ ਚੀਜ਼ਾਂ ਖਾਂਦੇ ਪਏ ਹੋ ਤੁਸੀਂ। ਤੁਹਾਨੂੰ ਮਨਾ ਕੀਤਾ ਸੀ ਨਾ। ਫਿਰ ਤੁਸੀਂ ਕਹਿੰਦੇ ਮੰਮਾ ਮੈਂ ਗੰਦ ਪਿੱਲ ਨਹੀਂ ਖਾਂਦਾ, ਤਾਂ ਤੁਸੀਂ ਆਹ ਕੀ ਖਾਂਦੇ ਹੋ? ਬੱਚਿਓ, ਹੁਣ ਗੱਲ ਨਹੀਂ ਆਉਂਦੀ ਤੁਹਾਨੂੰ। ਹੁਣ ਡੈਡੀ ਤੋਂ ਪੈਸੇ ਲੈ ਕੇ ਜਾਣਾ ਸਹੀ ਤੁਸੀਂ ਚੀਜ਼ੀ ਲੈਣ। ਮੈਂ ਪਾਪਾ ਨੂੰ ਮਨਾ ਕਰਦੀ ਹਾਂ, ਕੋਈ ਪੈਸੇ ਨਹੀਂ ਦੇਣੇ ਇਹਨਾਂ ਨੂੰ। ਫਿਰ ਕੀ ਖਾਂਦੇ ਹੋ ਤੁਸੀਂ? ਚਾਕਲੇਟ ਖਾਏਗਾ? ਚਾਕਲੇਟ ਵੀ ਜ਼ਿਆਦਾ ਨਾ ਖਾਇਆ ਕਰ, ਨਿੱਕੀਆਂ ਨਿੱਕੀਆਂ ਦੰਦੀਆਂ ਕੀੜੇ ਲੱਗ ਜਾਣਗੇ। ਹੂੰ ਬਿਸਕਿਟ ਖਾ ਲਿਆ ਕਰ ਮੇਰੇ ਪਾ ਲਿਆ। ਹੁਣ ਛੱਡ ਤਾ। ਗਏ ਪੈਸੇ ਬਰਬਾਦ। ਪੰਜ ਰੁਪਏ ਦਾ ਲਾਈ ਸੀ। ਬਾਪੂ ਨੇ ਪੇੜ ਲਾਏ। ਹਾਂ ਬੱਚਿਓ, ਉਧਰ ਸਾਢੇ ਚਾਰ ਹੋ ਗਏ ਆ। ਹਾਏ, ਤੁਸੀਂ ਤੇ ਟਿਊਸ਼ਨ ਤੇ ਵੀ ਆਪਦਾ ਰਾਜ ਸਮਝੀ ਫਿਰਦੇ ਹੋ। ਏਕਮ ਪੁੱਤ, ਬੈਗ ਪੈਕ ਕਰਦੇ ਕਰਦੇ ਤੁਹਾਡਾ।
ਉਹ ਜਾਣੇ ਆ, ਬੈਗ ਵੀ ਚੁੱਕ ਕੇ ਲੈ ਜਾਣਾ ਸੀ ਅਸੀਂ ਕਿਹੜਾ ਉੱਥੇ ਚੱਲਣਾ।
ਵੀਰੂ, ਤੇਰਾ
ਮੈਂ ਬੈਗ
ਪੈਕ ਹੈ? ਚਲੋ ਫਿਰ ਤਿਆਰੀ ਵੱਟੋ ਟਿਊਸ਼ਨ ਦੀ। ਹੁਣ ਇਹਨਾਂ ਦਾ ਵੀ ਟਿਊਸ਼ਨ ਦਾ ਟਾਈਮ ਹੋ ਗਿਆ ਸਾਢੇ ਚਾਰ। ਨੈਮੂ, ਤੁਹਾਡਾ?
ਮੈਂ ਤਿਆਰ ਹੋ ਗਿਆ।
ਵੀਰੂ, ਚਾਹ ਪੀ ਕੇ ਜਾਵੀਂ। ਚੱਲ ਪੰਜ ਮਿੰਟ ਰੁਕ ਜਾਓ, ਠੰਡੀ ਹੋ ਜੇ ਚਾਹ।
ਮੇਰੀ ਨਹੀਂ ਹੈਗੀ।
ਤੇ ਆ ਮੈਡਮ ਜੀ, ਪੈਰਾਂ 'ਚ ਕੁਛ ਪਾ ਲਓ ਦੇਵੀਓ। ਮੇਰੀ ਛੋਟੀ ਜਿਹੀ ਭੈਣੇ, ਸੋਹਣੀ ਨਿੱਕੀ ਜਿਹੀ ਧੀ ਹੈ ਮੇਰੀ, ਨਿੱਕੀ ਜਿਹੀ ਧੀ। ਮੇਰੇ ਛੋਨਾ ਬੱਚਾ। ਕੀ ਜੀ, ਕੀ ਜੀ, ਐਵੇਂ ਐਵੇਂ। ਚਲੋ ਬੈਗ ਚੱਕੋ। ਬੱਚੇ ਚਲੇ ਗਏ ਨੇ ਟਿਊਸ਼ਨ। ਸ਼ਾਮ ਦੇ ਵੱਜ ਰਹੇ ਨੇ ਛੇ। ਸ਼ਾਮ ਦੇ ਰੋਟੀ ਪਾਣੀ ਦਾ ਵੇਲਾ ਹੋ ਗਿਆ ਹੈ ਜੀ। ਇਸੇ ਨਾਲ ਜੀ ਆਪਾਂ ਕਰਦੇ ਹਾਂ ਵੀਡੀਓ ਨੂੰ ਐਂਡ। ਤੇ ਪਲੀਜ਼ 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 ਰਿਕੁਐਸਟ ਤੇ ਮਿੰਨਤ ਸਮਝ ਲਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓਜ਼ ਨੂੰ ਵੱਧ ਤੋਂ ਵੱਧ ਬਿਨਾਂ ਸਕਿਪ ਕਰੇ ਵੇਖਿਆ ਕਰੋ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ। ਪਲੀਜ਼ ਚੈਨਲ ਤੇ ਨਵੇਂ ਹੋ ਤੇ ਪਲੀਜ਼ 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 ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਸੇ ਨਾਲ ਜੀ ਵੀਡੀਓ ਨੂੰ ਕਰਦੇ ਐਂਡ। ਸਤਿ ਸ਼੍ਰੀ ਅਕਾਲ ਐਂਡ ਬਾਏ ਬਾਏ।